ਅਜੇ ਵੀ ਗੁਰੂ ਦਾ ਲੜ ਫੜ ਲਈਏ, ਕੁਝ ਨਹੀਂ ਵਿਗੜਿਆ। ਅਜੇ ਵੀ ਗੁਰੂ ਦਾ ਲੜ ਲੜ ਫੜ ਲਈਏ ਤੇ ਅਜੇ ਵੀ ਕੁਝ ਨਹੀਂ ਵਿਗੜਿਆ। ਹੁਣ ਇਸ ਬੱਚੇ ਨੇ ਗੁਰੂ ਹੁਣ ਬਾਪ ਦਾ ਲੜ ਫੜਦਾ ਹੈ। ਪਿੰਡ ਦੇ ਬੰਦੇ ਕੋਲ ਸੰਦੇਸ਼ਾ ਭੇਜਿਆ ਵੀ ਮੈਂ ਇੱਥੇ ਹੀ ਮੰਗਦਾ ਫਿਰਦਾ ਰਹਿੰਦਾ ਹੈ, ਤੇ ਜੇ ਮੇਰਾ ਬਾਪ ਮੰਨ ਜਾਵੇ ਤੇ ਮੈਨੂੰ ਇੱਥੋਂ ਲੈ ਆਣ ਕੇ ਲੈ ਜਾਵੀਂ, ਮੈਂ ਵਾਪਸ ਘਰ ਮੁੜਨਾ ਚਾਹੁੰਦਾ, ਬਾਪ ਦੇ ਘਰ ਵਿੱਚੋਂ ਮੁੜਨਾ ਚਾਹੁੰਦਾ, ਕਿਉਂ ਮੈਂ ਆਪ ਖੁਦ ਬੇਦਖਲ ਹੋਇਆ ਬਾਪ ਦੇ ਘਰ ਵਿੱਚੋਂ, ਬਾਪ ਨੇ ਨਹੀਂ ਮੈਨੂੰ ਕੀਤਾ। ਬਾਪ ਮੇਰਾ ਬਹੁਤ ਚੰਗਾ ਸੀ। ਹੁਣ ਚੰਗੇ ਦਾ ਪਤਾ ਲੱਗਦਾ ਵੀ ਬਾਪ ਮੇਰਾ ਚੰਗਾ ਸੀ, ਜਿਹਨੇ ਖਰਚ ਤੋਂ ਨਹੀਂ ਰੋਕਿਆ ਤੇ ਮਾੜੇ ਕੰਮਾਂ ਤੋਂ ਨਹੀਂ ਰੋਕਿਆ। ਸ਼ਾਇਦ ਉਹ ਰੋਕਦਾ ਤੇ ਮੈਂ ਰੁਕ ਜਾਂਦਾ, ਨਾ ਵੀ ਰੁਕਦਾ, ਨਹੀਂ ਰੁਕਿਆ ਤਾਂ ਆਹ ਮੇਰਾ ਹਾਲ ਹੋਇਆ। ਉਸ ਵੀਰ ਨੇ ਆਣ ਕੇ ਸੁਣਾ ਦਿੱਤਾ ਉਹਦੇ ਬਾਪ ਨੂੰ ਵੀ ਤੇਰਾ ਮੁੰਡਾ ਗਲੀਆਂ 'ਚ ਮੰਗਦਾ ਫਿਰਦਾ ਹੈ ਫਲਾਣੇ ਬਾਜ਼ਾਰ 'ਚ, ਉਹ ਤੈਨੂੰ ਮਿਲਣਾ ਚਾਹੁੰਦਾ ਹੈ। ਬਾਪ ਨੂੰ ਬੜੀ ਖੁਸ਼ੀ ਹੋਈ, ਕਹਿੰਦਾ ਮੇਰਾ ਪੁੱਤਰ ਘਰ ਆਉਣਾ ਚਾਹੁੰਦਾ ਮੁੜ ਕੇ? ਕਹਿੰਦੇ ਹਾਂ, ਤੇਰਾ ਪੁੱਤਰ ਘਰ ਆਉਣਾ ਚਾਹੁੰਦਾ ਹੈ। ਕਹਿੰਦਾ ਨਿਝੱਕ ਹੋ ਕੇ ਆਵੇ, ਬਗੈਰ ਖੌਫ ਤੋਂ ਆਵੇ, ਜਦੋਂ ਮਰਜ਼ੀ ਆਵੇ, ਉਹਦੇ ਵਾਸਤੇ ਦਰਵਾਜ਼ਾ ਫਿਰ ਵੀ ਖੁੱਲ੍ਹਾ ਹੈ। ਹੁਣ ਦੇਖੋ ਨੰਗ ਹੋ ਗਿਆ ਬਿਲਕੁਲ, ਗਰੀਬ ਹੋ ਗਿਆ, ਮੰਗਣ ਲੱਗ ਗਿਆ, ਤੇ ਬਾਪ ਨੇ ਉਹਦੇ ਨਾਲ ਗੁੱਸਾ ਨਹੀਂ ਕੀਤਾ। ਬਾਪ ਕਹਿੰਦਾ ਅਜੇ ਵੀ ਉਹਦੇ ਵਾਸਤੇ ਦਰਵਾਜ਼ੇ ਖੁੱਲ੍ਹੇ, ਅਜੇ ਵੀ ਆ ਜਾਵੇ, ਦੱਸੇ ਕਦੋਂ ਆਉਣਾ ਨੇ। ਹੁਣ ਉਹ ਵਿਚੋਲਾ ਬਣ ਗਿਆ ਪਿੰਡ ਵਾਲਾ ਬੰਦਾ ਵਿੱਚ, ਉਹਨੇ ਜਾ ਕੇ ਜੋ ਸੰਦੇਸ਼ਾ ਉਹਦੇ ਬਾਪ ਦਾ ਸਹੀ ਸਹੀ ਬਿਲਕੁਲ ਉਸੇ ਤਰ੍ਹਾਂ ਦੱਸ ਦਿੱਤਾ ਵੀ ਬਾਪ ਤੇਰਾ ਬਹੁਤ ਖੁਸ਼ੀ ਆ। ਉਹ ਕਹਿੰਦਾ ਵੀ ਜਦੋਂ ਮਰਜ਼ੀ ਮੇਰਾ ਪੁੱਤਰ ਆਵੇ, ਦਸ ਦੇ ਇੱਕ ਦਿਨ ਆਉਣਾ, ਮੈਂ ਉਹਦੇ ਆਉਣ ਵਾਸਤੇ ਬਹੁਤ ਵਧੀਆ ਪ੍ਰਬੰਧ ਕਰੂੰਗਾ। ਫਿਰ ਸੁਨੇਹਾ ਮਿਲਿਆ ਬਾਪ ਨੂੰ ਵੀ ਇਸ ਦਿਨ ਤੇ ਆਊਗਾ। ਉਸ ਦਿਨ ਘਰ ਵਿੱਚ ਪਿਆਰਿਓ ਜਿਸ ਤਰ੍ਹਾਂ ਬੱਚੇ ਦਾ ਵਿਆਹ ਨਹੀਂ ਹੁੰਦਾ, ਸ਼ਮਿਆਨੇ ਲਾਉਣੇ ਆਪਾਂ, ਮਾਸ ਮਿੱਟੀ ਵੱਢਦੇ ਕਰਦੇ ਆ, ਚੰਗੀਆਂ ਚੰਗੀਆਂ ਭੇਡਾਂ ਮੰਗਾਈਆਂ, ਕਿ ਉਹ ਇਸਲਾਮ ਧਰਮ ਵਿੱਚ ਭੇਡਾਂ ਖਾਂਦੇ ਆ।
ਵੱਢਣ ਵਾਸਤੇ ਭੇਡਾਂ ਮੰਗਾਈਆਂ, ਮਾਸ ਬਣਾਉਣ ਵਾਸਤੇ। ਤੰਬੂ ਕਨਾਤ ਸਮਾਨੇ ਲਾਏ। ਹੁਣ ਵੱਡੇ ਨੂੰ ਚੁੱਕਤਾ ਲੋਕਾਂ ਨੇ। ਕਦੇ ਤੇਰੇ ਬਾਪ ਨੇ ਏਡੀ ਖੁਸ਼ੀ ਤੇਰੇ ਵਾਸਤੇ ਨਹੀਂ ਮਨਾਈ, ਜਿਹਨੇ ਸਾਰੀ ਜ਼ਮੀਨ ਰੋੜ ਦਿੱਤੀ, ਜਾਇਦਾਦ ਖਤਮ ਕਰ ਦਿੱਤੀ, ਭੁੱਖਾ ਮਰਦਾ ਰੁਲਦਾ ਫਿਰਦਾ ਏ, ਉਹ ਘਰ ਦੁਬਾਰੇ ਆਉਂਦਾ ਤੇ ਉਹਦੇ ਵਾਸਤੇ ਏਡੀਆਂ ਵੱਡੀਆਂ ਖੁਸ਼ੀਆਂ, ਤੇਰੇ ਵਾਸਤੇ ਖੁਸ਼ੀ ਕੀਤੀ ਨਹੀਂ ਕਦੇ ਬਾਪ ਤੇਰੇ ਨੇ। ਸਿਆਣਾ ਸੀ ਵੱਡਾ ਪੁੱਤਰ, ਸਿਆਣਾ ਸੀ। ਉਹਨੇ ਕਿਹਾ ਕੋਈ ਗੱਲ ਨਹੀਂ, ਮੇਰਾ ਭਰਾ ਆ, ਆਜੂਗਾ ਤਾਂ ਕੋਈ ਗੱਲ ਨਹੀਂ, ਰਲ ਮਿਲ ਕੇ ਪ੍ਰਸ਼ਾਦਾ ਛਕ ਲਾਂਗੇ। ਉਹਨੂੰ ਪਤਾ ਸੀ ਕਿ ਇਹਨਾਂ ਲੋਕਾਂ ਨੇ ਮੇਰੇ ਛੋਟੇ ਭਰਾ ਦਾ ਬੇੜਾ ਬਿਠਾਇਆ, ਉਹਨਾਂ ਚੁੱਕ ਚੁਕਾ ਕੇ ਘਰੋਂ ਕੱਢਿਆ, ਇਹ ਹਾਲਾਤ ਹੋਏ ਉਹਦੇ। ਜੇ ਮੈਂ ਅੱਜ ਮੈਂ ਬਾਪੂ ਨਾਲ ਗੁੱਸੇ ਹੋ ਗਿਆ, ਕੋਈ ਵੱਧ ਘੱਟ ਬੋਲਿਆ ਤੇ ਮੇਰਾ ਵੀ ਉਹ ਕਿਤੇ ਹਾਲ ਨਾ ਹੋਵੇ। ਸਿਆਣਾ ਸੀ। ਦੇਖੋ ਬਾਪ ਨੂੰ ਫਿਰ ਵੀ ਏਡੀ ਵੱਡੀ ਖੁਸ਼ੀ ਵੀ ਮੇਰਾ ਪੁੱਤਰ ਘਰ ਆ ਰਿਹਾ ਹੈ, ਕਿੰਨੀ ਖੁਸ਼ੀ ਮਨਾ ਰਹੀ ਮਨਾਈ ਮਨਾ ਰਿਹਾ ਹੈ। ਗੁਰੂ ਪਿਆਰਿਓ ਸਾਨੂੰ ਭੁੱਲਿਆ ਭਟਕਿਆਂ ਨੂੰ, ਰੋਲਦਿਆਂ ਫਿਰਦਿਆਂ ਨੂੰ ਉਹ ਤਾਂ ਗਲ ਲਾਉਣਾ ਚਾਹੁੰਦਾ ਹੈ। ਅਸੀਂ ਥੋੜਾ ਜਿਹਾ ਗੁਰੂ ਤੋਂ ਪਰੇ ਜਾ ਰਹੇ ਹਾਂ, ਅਸੀਂ ਗੁਰੂ ਤੋਂ ਥੋੜਾ ਜਿਹਾ ਪਰੇ ਜਾ ਰਹੇ ਹਾਂ। ਸਾਨੂੰ ਇੰਨੀ ਮੱਤ ਬੁੱਧ ਨਹੀਂ। ਆਪਾਂ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀ ਕਥਾ ਦੇ ਵਿਚਾਰ ਕਰ ਰਹੇ, ਕਥਾ ਵਿਚਾਰ ਕਰ ਰਹੇ ਪਿਆਰਿਓ। ਹੁਣ ਆਪਾਂ ਇਹ ਪਹਿਲਾਂ ਇੱਕ ਉਦਾਹਰਨ ਲੈ ਗਏ ਸੀ ਪਹਿਲਾਂ ਗੱਲ ਦੇ। ਹੁਣ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਖੁਦ ਖੁਦਾ ਨੇ ਤੇ ਪਿਤਾ ਨੂੰ ਨਹੀਂ ਪਤਾ। ਦੂਜਾ ਪਾਸਾ ਨੂੰ ਦੂਜਾ ਪਾਸਾ ਲੈ ਲਈ ਨਾ ਸਿੱਕੇ ਦਾ। ਹੁਣ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਖੁਦ ਖੁਦਾ ਨੇ, ਪਰ ਪਿਤਾ ਕਾਲ ਨੂੰ ਨਹੀਂ ਪਤਾ ਵੀ ਮੈਂ ਮੇਰਾ ਪੁੱਤਰ ਖੁਦਾ ਹੈ। ਉਹਨੇ ਸਾਰੀ ਉਮਰ ਹੀ ਆਪਣੇ ਪੁੱਤਰ ਨੂੰ ਪੁੱਤਰ ਸਮਝਿਆ।
ਵੀ ਇਹ ਪੁੱਤਰ ਹੈ ਮੇਰਾ। ਜਦੋਂ ਕਈ ਦਿਨ ਉਦਾਸ ਦੇਖਿਆ, ਅੱਜ ਕੀ ਹੋਇਆ? ਅੱਜ ਬਾਹਰੋਂ ਮਹਿਤਾ ਕਾਲੂ ਜੀ ਆਏ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਨ ਬਾਲ ਅਵਸਥਾ, ਬਾਰਾਂ ਤੇਰਾਂ ਸਾਲ ਦੀ ਉਮਰ ਹੈ, ਬਿਲਕੁਲ ਉਦਾਸ ਬੈਠੇ, ਆਪਣੇ ਮਾਲਕ ਦੀ ਯਾਦ ਵਿੱਚ ਜੁੜੇ ਹੋਏ। ਦੇਖ ਕੇ ਪਿਤਾ ਮਹਿਤੋ ਮਹਿਤਾ ਕਾਲੂ ਜੀ ਕ੍ਰੋਧ ਵਿੱਚ ਆ ਗਏ। ਹੁਣ ਹੁੰਦਾ ਹੀ ਹੈ, ਚਲੋ ਦੁਨਿਆਵੀ ਤੌਰ ਤੇ ਬਾਪ ਨੂੰ ਹੁੰਦਾ ਹੀ ਹੈ ਵੀ ਬੱਚਾ ਜਦੋਂ ਨਾ ਕੰਮ ਕਰੇ, ਖੁੱਲ੍ਹ ਕੇ ਬੋਲੇ ਵੀ ਨਾ, ਹੱਸੇ ਖੁਸ਼ ਵੀ ਨਾ ਹੋਵੇ, ਉਦਾਸ ਦੇਖ ਕੇ ਪਿਤਾ ਦਾ ਦੁੱਖ ਤੇ ਪਿਤਾ ਦਾ ਦੁੱਖ ਤਾਂ ਹੁੰਦਾ ਹੀ ਹੈ ਨਾ, ਦੁਖੀ ਹੋਇਆ ਮਹਿਤਾ ਕਾਲੂ ਜੀ। ਕਹਿਣ ਲੱਗਾ ਕੁਝ ਕਰਦਾ, ਆਪਾਂ ਖੱਤਰੀ ਪਰਿਵਾਰ ਦੇ ਹਾਂ, ਕੋਈ ਦੁਕਾਨ ਕਰਦਾ, ਕੋਈ ਵਪਾਰ ਕਰਦਾ, ਕੋਈ ਸੌਦਾ ਕਰਦਾ, ਤਾਂ ਕਿ ਮੇਰੇ ਤੋਂ ਤੂੰ ਅੱਗੇ ਲੰਘ ਜਾਵੇ ਧਨ ਦੌਲਤ ਵਿੱਚ, ਕਿਉਂਕਿ ਉਹ ਦੁਨਿਆਵੀ ਤੌਰ ਤੇ ਆਪਣਾ ਪੁੱਤਰ ਸਮਝਦੇ ਆ ਤੇ ਦੁਨਿਆਵੀ ਤੌਰ ਤੇ ਦੇਖਣਾ ਚਾਹੁੰਦੇ ਵੀ ਜਿੱਦਾਂ ਮੈਂ ਸ਼ਾਹੂਕਾਰ ਹਾਂ, ਇੱਦਾਂ ਮੇਰਾ ਪੁੱਤਰ ਵੀ ਸ਼ਾਹੂਕਾਰ ਹੋਵੇ। ਪਰ ਇਹ ਨਹੀਂ ਪਤਾ ਵੀ ਇਹ ਤਾਂ ਖੁਦ ਖੁਦਾ ਹੈ, ਇਸ ਗੱਲ ਦੀ ਨਹੀਂ ਸਮਝੇਗਾ। ਇਹ ਕਿਤੇ ਫਿਰ ਵਿਚਾਰ ਆਪਾਂ ਕਰਾਂਗੇ ਵੀ ਉਹਨੇ ਕਿਉਂ ਨਹੀਂ ਸਮਝਿਆ। ਸੰਸਾਰ ਨੇ ਖੁਦ ਖੁਦਾ ਸਮਝਿਆ ਤੇ ਬਾਪ ਨੇ ਖੁਦ ਖੁਦਾ ਕਿਉਂ ਨਹੀਂ ਸਮਝਿਆ? ਇੱਕ ਲੰਬੀ ਵਿਚਾਰ ਹੈ, ਇਹ ਵਿਸ਼ਾ ਕਿਤੇ ਫੇਰ ਦਵਾਂਗੇ। ਧੰਨ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਪਿਤਾ ਜੀ ਗੁੱਸੇ ਨਾ ਹੋ, ਮੈਨੂੰ ਮਾਫ ਕਰੋ, ਮੇਰੇ ਰਾਹੀਂ ਤੁਹਾਡਾ ਮਨ ਦੁਖੀ ਹੁੰਦਾ ਹੈ। ਚਲੋ ਤੁਸੀਂ ਜੋ ਕਹਿੰਦੇ ਜੇ ਮੈਂ ਉਹ ਕਰਨ ਲੱਗ ਜਾਂਦਾ, ਤੁਸੀਂ ਜੋ ਕਹਿੰਦੇ ਜੇ ਮੈਂ ਉਹ ਕਰਨ ਲੱਗ ਜਾਂਦਾ।
ਥੋੜ੍ਹੇ ਪਿਤਾ ਦੇ ਮੂੰਹ ਤੇ ਖੁਸ਼ਹਾਲੀ ਆਈ ਮਹਿਤਾ ਕਾਲੂ ਜੀ ਦੇ। ਕਹਿਣ ਲੱਗੇ, ਆਪਣਾ ਤੇ ਕਿੱਤਾ ਹੈ ਵਪਾਰ ਦਾ, ਆਪਣਾ ਖੱਤਰੀਆਂ ਦਾ ਕਿੱਤਾ ਹੈ ਵਪਾਰ ਦਾ, ਦੁਕਾਨ ਦਾ, ਤੂੰ ਕੋਈ ਖਰਾ ਸੌਦਾ ਕਰਕੇ ਆ, ਮੈਂ ਤੈਨੂੰ ਪੈਸੇ ਦੇਣਾ ਹੈ ਵਪਾਰ ਵਾਸਤੇ, ਕੋਈ ਚੰਗਾ ਵਧੀਆ ਖਰਾ ਸੌਦਾ ਕਰਕੇ ਆ। ਚੰਗੇ ਨੂੰ ਖਰਾ ਕਹਿੰਦੇ ਆ, ਚੰਗੇ ਨੂੰ ਹੀ ਖਰਾ ਕਹਿੰਦੇ ਆ, ਵੀ ਕੋਈ ਚੰਗਾ ਵਧੀਆ ਖਰਾ ਸੌਦਾ ਕਰਕੇ ਆ। ਇਤਿਹਾਸ ਦੱਸਦਾ ਕਿ ਵੀਹ ਰੁਪਈਏ ਦਿੱਤੇ। ਦਰਅਸਲ ਪਿਆਰੋ, ਸਾਡੇ ਸਭ ਲੋਕਾਂ ਦੇ ਮੂੰਹ ਤੇ ਵੀਹ ਰੁਪਈਏ ਚੜ੍ਹੇ ਆ, ਪਰ ਵੀਹ ਰੁਪਈਏ ਨਹੀਂ ਸੀ।